हक और सच की आवाज़ में आपका स्वागत है। आज हम आपको ले चलते हैं कपूरथला शहर के सरकारी अस्पताल में।
जी, आज आप इतने लोग क्यों इकट्ठे हुए?
ਮਾਮਲਾ ਇਹ ਹੈ ਕਿ ਸਾਡੇ ਬਹੁਤ ਸਤਿਕਾਰਤ ਰਿਟਾਇਰਡ CHT ਤੇ ਸੀਨੀਅਰ ਸਿਟੀਜ਼ਨ ਸਵਾਮੀ ਰਾਜਪਾਲ ਜੀ, ਜਿਹੜੇ ਸੋਸ਼ਲ ਵਰਕਰ ਬਤੌਰ ਸਮਾਜ ਸੇਵਕ ਬਹੁਤ ਲੰਮੇ ਸਮੇਂ ਤੋਂ ਸੇਵਾਵਾਂ ਕਰ ਰਹੇ ਤੇ ਪਿਛਲੇ ਦਿਨੀਂ ਨਵੇਂ ਪਿੰਡ ਭੱਠੇ ਦੇ ਵਸਨੀਕ ਆ ਤੇ ਪਿਛਲੇ ਦਿਨੀਂ ਇਹਨਾਂ ਨੂੰ ਲੱਗਾ ਕਿ ਜੋ ਸਰਕਾਰੀ ਫੰਡ ਹੈ ਜਾਂ ਡਿਵੈਲਪਮੈਂਟ ਲਈ ਜੋ ਫੰਡ ਪਿੰਡ ਦੇ ਵਿੱਚ ਆਏ ਆ, ਉਹਦੀ ਸਹੀ ਵਰਤੋਂ ਨਹੀਂ ਕੀਤੀ ਗਈ ਤੇ ਇੱਕ RTI BDPO office ਤੋਂ ਪਿੰਡ ਦੀ ਸਹੂਲਤ ਲਈ ਜੋ ਫੰਡ ਆਏ ਉਹਦੇ ਬਾਬਤ ਪਾਈ ਸੀ ਤੇ ਪਿੰਡ ਦੇ ਸਰਪੰਚ ਵੱਲੋਂ ਸਰਕਾਰੀ ਸ਼ਹਿ ਤੇ ਸਰਕਾਰ ਦੇ ਤੰਤਰ ਦੀ ਦੁਰਵਰਤੋਂ ਕਰਦਿਆਂ ਹੋਇਆਂ 326, 23 ਤੇ 24 ਦਾ ਜਿਹੜਾ ਉਹ ਪਰਚਾ ਦਰਜ ਕਰਵਾਤਾ ਔਰ ਇਹ ਬਿਲਕੁਲ ਝੂਠਾ ਪਰਚਾ ਦਰਜ ਕਰਵਾਇਆ, ਕਿਉਂਕਿ ਉਸ ਵੇਲੇ ਮੈਂ ਇਹਨਾਂ ਦੇ ਨਾਲ ਸੀ। ਅਸੀਂ ਸਿਵਲ ਹਸਪੀਟਲ ਇੱਥੇ ਬੈਠੇ ਆ 12 ਵਜੇ ਤੋਂ ਲੈ ਕੇ ਲਗਭਗ 2-2:30 ਵਜੇ ਤੱਕ ਅਸੀਂ ਇੱਥੇ ਰਹੇ ਤੇ ਉਸ ਵੇਲੇ ਜਿਹੜਾ ਦੂਸਰੀ ਧਿਰ ਆ ਉਹ 2 ਵਜੇ ਦੇ ਟਾਈਮ ਦੇ ਉੱਤੇ ਆ ਕੇ ਇੱਥੇ ਪਰਚਾ ਦਰਜ ਕਰਵਾ ਜਾਂਦੀ। ਉਸ ਤੋਂ ਇਲਾਵਾ ਵੀ ਇਸ ਹਸਪੀਟਲ ਦੀ ਇਹ ਬਹੁਤ ਵੱਡੀ ਤਰਾਸਦੀ ਆ। ਕਪੂਰਥਲਾ ਰਿਆਸਤ ਦੇ ਰਾਜੇ ਵੱਲੋਂ, ਮਹਾਰਾਜਾ ਜਗਤਜੀਤ ਸਿੰਘ ਵੱਲੋਂ ਇਹ ਹਸਪੀਟਲ ਸਮਾਜ ਦੀ ਭਲਾਈ ਦੇ ਲਈ ਅੰਗਰੇਜ਼ਾਂ ਦੇ ਵੇਲੇ 1928 ਦੇ ਵਿੱਚ ਐਸਟੈਬਲਿਸ਼ ਕਰਵਾ ਦਿੱਤਾ ਗਿਆ ਸੀ ਤੇ ਅੱਜ ਇਸ ਹਸਪੀਟਲ ਦੇ ਨੂੰ ਇੱਕ ਅਨੈਕਸਿਸ ਬਣਾ ਕੇ ਕਲਾਸ 4 ਤੋਂ ਲੈ ਕੇ ਜਿਹੜੇ ਅਧਿਕਾਰੀ ਲੋਕ ਆ, ਡਾਕਟਰ ਲੋਕ ਆ, ਉਹ ਇਹਨੂੰ ਅਨੈਕਸਿਸ ਦੇ ਤੌਰ ਤੇ ਵਰਤ ਰਹੇ ਆ। ਔਰ ਇਹਦੇ ਲਈ ਸਾਡੇ ਕੋਲ ਐਵੀਡੈਂਸ ਆ, ਲੋਕ ਤਰਾਹ ਤਰਾਹ ਕਰ ਰਹੇ ਆ ਕਿ ਇਸ ਹਸਪੀਟਲ ਦੇ ਵਿੱਚ ਝੂਠੀਆਂ ਜਿਹੜੀਆਂ ਉਹ 23, 24 ਤੇ 26 ਦੀ ਸ਼ਾਰਪ ਜਿਹੜੀਆਂ ਸੱਟਾਂ ਲਾ ਕੇ ਪੁਲਿਸ ਥਾਣੇ ਭੇਜਿਆ ਜਾਂਦੀ ਔਰ ਪੂਰੀ ਮਿਲੀ ਭੁਗਤ ਨਾਲ ਤੰਤਰ ਦੀ ਲੋਕਾਂ ਨੂੰ ਹਤਾਸ਼ ਕੀਤਾ ਜਾ ਰਿਹਾ ਔਰ ਲੋਕ ਜਿਹੜੇ ਆ ਉਹ ਅਰਾਜਕਤਾ ਵੱਲ ਨੂੰ ਪਹੁੰਚ ਰਹੇ ਆ। ਔਰ ਸਾਡੇ ਇਸ ਇੰਡੀਆ ਦੇ, ਭਾਰਤ ਦੇ ਜਾਂ ਪੰਜਾਬ ਸੂਬੇ ਦੇ ਲੋਕਾਂ ਨੂੰ ਇਸ ਅਰਾਜਕਤਾ ਦੇ ਵਿਰੋਧ ਵਿੱਚ ਖੜਾ ਹੋਣਾ ਚਾਹੀਦਾ, ਕਿਉਂਕਿ ਅਸੀਂ ਆਪਣੇ ਆਲੇ ਦੁਆਲੇ ਦੇ ਗੁਆਂਢੀ ਮੁਲਕਾਂ ਵੱਲ ਹੀ ਵੇਖ ਲਈਏ ਕਿ ਕਿਵੇਂ ਲੋਕ ਭ੍ਰਸ਼ਟਾਚਾਰ ਦੇ ਵਿਰੋਧ ਦੇ ਵਿੱਚ ਇਕੱਠੇ ਹੋ ਕੇ ਬਹੁਤ ਵੱਡੇ ਅੰਦੋਲਨ ਕਰਕੇ ਇਸ ਆਪਣੇ ਆਪਣੇ ਮੁਲਕਾਂ ਦੇ ਉਹਨਾਂ ਦੇ ਵਿੱਚ ਤਖਤੇ ਪਲਟੇ ਆ। ਤੋ ਮੈਨੂੰ ਲੱਗਦਾ ਕਿ ਅੱਜ ਇਸ ਦੇਸ਼ ਦੇ ਅੰਦਰ ਵੀ, ਕਿਉਂਕਿ ਜਦੋਂ ਗਰੀਬ ਮਜ਼ਲੂਮ ਲੋਕਾਂ ਦੇ ਉੱਤੇ ਅਤਿਆਚਾਰ ਤੇ ਤਸ਼ੱਦਦ ਢਾਇਆ ਜਾਊਗਾ ਤੇ ਉਹ ਸਰਕਾਰ ਤੇ ਤੰਤਰ ਦੇ ਵਿਰੋਧ 'ਚ ਬਹੁਤ ਵੱਡੇ ਪੈਮਾਨੇ ਤੇ ਪੂਰੇ ਆਕਰੋਸ਼ ਨਾਲ ਤੇ ਪੂਰੇ ਜੋਸ਼ ਨਾਲ ਜਿਹੜਾ ਇਕੱਠਾ ਹੋਣਗੇ। ਤਾਂ ਮੈਨੂੰ ਲੱਗਦਾ ਸਮਾਂ ਰਹਿੰਦਿਆਂ ਇਹਦੇ ਉੱਤੇ ਸਾਨੂੰ ਸਰਕਾਰ ਨੂੰ ਖੁਦ ਸੁਮੋਟੋ ਲੈਂਦੇ ਹੋਏ ਇਹਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ। ਔਰ ਦੂਸਰੀ ਗੱਲ ਹੈ ਕਿ ਇਹਦੇ ਲਈ ਜਿਹੜੇ ਅਧਿਕਾਰੀ ਕਰਮਚਾਰੀ ਆ ਹਸਪੀਟਲ ਦੇ, ਉਹਨਾਂ ਉੱਤੇ ਵਿਜੀਲੈਂਸ ਜਾਂਚ ਬਿਠਾਉਣ ਦੀ ਲੋੜ ਹੈ ਕਿ ਕਿਵੇਂ ਇਹ ਬੰਦੇ ਕਿਵੇਂ ਲੋਕਾਂ ਦੇ ਉੱਤੇ ਝੂਠੇ ਜਿਹੜੇ ਪਰਚੇ ਦਰਜ ਕਰਵਾਏ ਜਾ ਰਹੇ ਆ।
ਤੋ ਅਸੀਂ SC/BC ਅਧਿਆਪਕ ਯੂਨੀਅਨ ਵੱਲੋਂ ਬਤੌਰ ਉਹਨਾਂ ਨਾਲ ਪੂਰਾ ਸਾਥ ਸਹਿਯੋਗ ਦੇ ਰਹੇ ਹਾਂ, ਜਿੱਥੇ ਵੀ ਖੜਨ ਦੀ ਲੋੜ ਹੈ, ਕਿਉਂਕਿ ਮਜ਼ਲੂਮ ਲੋਕਾਂ ਦੇ ਨਾਲ ਖੜਨਾ ਸਾਡੀ ਜਿਹੜੀ ਆ ਸਾਡੀ ਜਥੇਬੰਦੀ ਦਾ ਉਦੇਸ਼ ਹੈ ਤੇ ਅਸੀਂ ਨਾਲ ਖੜੇ ਆ ਔਰ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਆ ਕਿ ਇਹਦੇ ਤੇ ਤੁਸੀਂ ਖੁਦ ਨੋਟਿਸ ਲੈਂਦੇ ਆ, ਇਸ ਮਾਮਲੇ ਨੂੰ ਜਲਦੀ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਜੋ ਕਿਸੇ ਹੋਰ ਪਾਸੇ ਜਿਹੜਾ ਉਹ ਰੁੱਖ ਨਾ ਅਖਤਿਆਰ ਕੀਤਾ ਜਾ ਸਕੇ। ਧੰਨਵਾਦ ਜੀ।
जैसे कि आपने देखा कि समाज में जो लोगों के साथ हो रहा अन्याय के विरोध में लोगों ने प्रशासन से अपील की। अब देखना यह बनता है कि प्रशासन कपूरथला सिविल अस्पताल में इस गैर सरकारी, गैर सामाजिक, गैर कानूनी काम को पूर्ण तौर पर बंद करने के लिए क्या काम करता है।
ਮੇਰਾ ਨਾਮ ਜੀਤ ਸਿੰਘ ਹੈ ਜੀ, ਮੈਂ ਪਿੰਡ ਭੱਟੇ ਦਾ ਵਸਨੀਕ ਹਾਂ। ਔਰ ਮੇਰੇ ਘਰ ਹਫ਼ਤਾ ਪਹਿਲਾਂ ਚੋਰੀ ਹੋਈ ਸੀਗੀ।
ਅੱਜ
आप जुड़े रहें हमारे साथ और खबरें पाने के लिए।
ਭਾਰਤ ਮੁਕਤੀ ਮੋਰਚਾ ਰਾਸ਼ਟਰੀ।